jalandhar ਦੇ ਆਦਰਸ਼ ਨਗਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਫਰੂਟ ਦੀ ਦੁਕਾਨ ਦੇ ਉੱਤੇ ਨੌਜਵਾਨਾਂ ਨੇ ਆ ਕੇ ਹਮਲਾ ਕਰ ਦਿੱਤਾ ਤੇ ਸਾਰੇ ਫਰੂਟ ਚੁੱਕ ਕੇ ਸੁੱਟ ਦਿੱਤੇ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ। ਉੱਥੇ ਹੀ ਫਰੂਟ ਵਾਲੇ ਦੁਕਾਨਦਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਦਿਨ ਦੇ ਵਿੱਚ ਉਹਨਾਂ ਦੇ ਕੋਲ ਨਾਰੀਅਲ ਪਾਣੀ ਲੈਣ ਆਏ ਸੀ ਅਤੇ ਰੇਟ ਨਹੀਂ ਬਣਿਆ, ਜਿਸ ਦੇ ਚੱਲਦੇ ਉਹਨਾਂ ਨੇ ਧਮਕੀ ਦਿੱਤੀ ਤੇ ਉਸ ਤੋਂ ਬਾਅਦ ਆ ਕੇ ਦੁਕਾਨ ਦੇ ਉੱਤੇ ਭੰਨਤੋੜ ਕੀਤੀ ਹੈ।
ਨਾਮ ਕੀ ਬਾਈ ਆਪਣਾ?
ਲਵ ਕੁਸ਼।
ਕੀ ਗੱਲ ਕੀ ਹੋਈ ਹੈ, ਕੀ ਕਾਰਨ ਰਿਹਾ ਲੜਾਈ ਦਾ?
कल परसों आए थे नारियल वालों, कल बहस वहस करके गए, ਇੰਨੇ ਦਾ ਨਹੀਂ, ਇੰਨੇ ਦਾ ਲੈਣਾ ਹੈ, ਇਹ ਹੈ ਉਹ ਹੈ, ਆਪਾਂ ਇੱਦਾਂ ਹੀ ਲੈ ਲੈਣਾ, ਚੱਕ ਲੈਣਾ ਹੈ, ਤੁਹਾਨੂੰ ਇੱਥੇ ਰੇੜੀ ਨਹੀਂ ਲਾਣ ਦੇਣੀ ਹੈ। ਇਹੀ ਸਾਰੀ ਗੱਲ हुई थी। ਤੇ ਕੱਲ ਤੋਂ ਗੱਲ ਮੁਕਾ ਗਏ, ਚਲ ਗਏ। ਕੱਲ ਆਪਾਂ ਪਰਚਾ ਵਰਚਾ ਪਵਾ ਦਿਆ ਥਾ, ਉਹ ਬੋਲੇ ਕੋਈ ਨਹੀਂ।
ਕੱਲ ਕੰਪਲੇਂਟ ਲਿਖਾ ਦਿੱਤੀ?
ਲਿਖਾ ਦੀ थी, ਬੋਲੇ ਤੇ ਜਦੋਂ ਕੋਈ ਹੁਣ ਇੱਦਾਂ ਦੀ ਸੀਨ ਹੋਊਗੀ ਤਾਂ ਮੈਨੂੰ ਦੱਸ ਦੇਣਾ। ਹੁਣ ਅੱਜ ਜਬ ਮੁੰਡੇ ਆਏ ਤਾਂ ਆਪਾਂ ਪੁਲਿਸ को फ़ोन किया, पुलिस आई, ਨਾਲ खड़ी थी, गली में खड़ी थी।
ਜਦੋਂ ਹਮਲਾ ਹੋਇਆ ਪੁਲਿਸ ਖੜੀ ਸੀ ਕੋਲ?
ਪੁਲਿਸ ਖੜੀ ਥੀ, ਨਾਲ ਗਲੀ में खड़ी थी। ਉਹਦਾ ਮਤਲਬ ਨਹੀਂ ਹੈ ਕਿ 15 20 25 ਮੁੰਡੇ ਸੀਗੇ ਤਾਂ ਉਹਨਾਂ ਦਾ ਮਤਲਬ ਨਹੀਂ ਸੀਗਾ ਕਿ ਇੱਥੇ ਆ ਕੇ ਮਤਲਬ ਝਗੜਾ ਖਤਮ ਕਰਵਾਇਆ। ਪੁਲਿਸ ਵਾਲੇ ਨਾਲ ਸਾਈਡ में खड़े थे। ਜਬ ਉਹ ਮੁੰਡੇ ਮਾਰ ਕੇ ਤੁਰ ਗਏ ਹੈ, ਫਿਰ ਪੁਲਿਸ ਆਈ ਹੈ ਮੌਕੇ ਤੇ ਕਿ ਹਾਂ ਹੁਣ ਕੀ ਹੋਇਆ, ਤੇ ਹੁਣ ਦੱਸੋ।
ਇੱਕ ਮਿੰਟ ਭਾਜੀ।
ਉੱਥੇ ਇਸ ਮਾਮਲੇ ਦੇ ਵਿੱਚ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵੀਰ ਜੀ, ਸਾਡੇ ਨਾਲ ਨਾ ਕੱਲ੍ਹ ਕਿਸੇ ਕੋਈ ਬੰਦੇ ਸੀਗੇ, ਅਸੀਂ ਗੱਡੀ ਲਾਉਣ ਲੱਗੇ ਸੀ ਅੰਦਰ, ਤੇ ਜਦੋਂ ਅਸੀਂ ਗੱਡੀ ਲਾਉਣ ਲੱਗੇ ਤੇ ਕੋਈ ਮੁੰਡੇ ਆਣ ਕੇ ਰੁਕ ਗਏ ਤੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਉਹਦੀ ਕੁੱਟਮਾਰ ਦੀ ਇਹਨਾਂ ਨੇ ਕੰਪਲੇਂਟ ਸੀਗੀ, ਕੁੱਟਮਾਰ ਹੋਈ ਸੀਗੀ, ਇਹ ਸਾਨੂੰ ਕੰਪਲੇਂਟ ਦੇ ਕੇ ਸੀਗੇ। ਰਾਤ ਮੇਰਾ ਨਾਈਟ ਡੋਮੀਨੇਸ਼ਨ ਸੀਗਾ ਤੇ ਮੈਂ ਰਾਤ ਨਾਈਟ ਡੋਮੀਨੇਸ਼ਨ ਡਿਊਟੀ ਅਫਸਰ ਨੂੰ ਮੈਂ ਕਹਿ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਸਵੇਰੇ ਅੱਜ ਸਾਡੀ ਨਗਰ ਕੀਰਤਨ ਦੀ ਡਿਊਟੀ ਲੱਗੀ। ਨਗਰ ਕੀਰਤਨ ਦੀ ਡਿਊਟੀ ਖਤਮ ਕਰਕੇ ਮੈਂ ਫਿਰ ਇਸ ਪਰਿਵਾਰ ਨੂੰ ਮਿਲ ਕੇ ਗਿਆ। ਮਿਲ ਕੇ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਦੱਸੋ ਜੀ ਕੋਈ ਗੱਲ ਹੈਗੀ ਆ ਜੀ ਕਿਸੇ ਬੰਦਿਆਂ ਦਾ। ਇਹ ਕਹਿੰਦੇ ਵੀ ਉਹ ਬੰਦੇ ਕੋਈ ਦੋ ਸ਼ਾਇਦ ਲੰਘ ਕੇ ਗਏ ਸੀਗੇ ਤੇ ਸਾਨੂੰ ਇੱਦਾਂ ਇਸ਼ਾਰਾ ਜਿਹਾ ਕੀਤਾ ਸੀਗਾ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਮੋਟਰਸਾਈਕਲ ਦਾ ਕੋਈ ਨੰਬਰ ਨੋਟ ਕੀਤਾ ਕਿਸੇ ਦਾ ਕੁਛ ਨਹੀਂ? ਕਹਿੰਦੇ ਨਹੀਂ, ਇੱਦਾਂ ਨਹੀਂ ਸਾਨੂੰ ਪਤਾ ਕੁਛ ਵੀ। ਮੈਂ ਕਿਹਾ ਚਲੋ ਫਿਰ ਵੀ ਜੇ ਤੁਹਾਨੂੰ ਜੇ ਬਾਈ ਚਾਂਸ ਤੁਹਾਡੇ ਕੋਲ ਕੋਈ ਆਵੇ ਸਾਨੂੰ ਫੋਨ ਜ਼ਰੂਰ ਕਰ ਦਿਓ।
ਇਹਨਾਂ ਨੇ ਫੋਨ ਕੀਤਾ ਵਾ, ਅਸੀਂ ਉਸ ਹਿਸਾਬ ਨਾਲ ਮੁੜ ਕੇ ਸਾਡੀ ਫੋਰਸ ਵੀ ਆ ਗਈ ਆ।
ਸਾਰੀ ਦੁਕਾਨ ਤੋੜ ਗਏ, ਸੀਸੀਟੀਵੀ ਫੁਟੇਜ ਵੀ ਹੈ।
ਕੋਈ ਗੱਲ ਨਹੀਂ, ਬੰਦੇ ਦੇਖੋ ਜੀ, ਬਦਮਾਸ਼ੀ ਵਾਲੇ ਨੂੰ ਤਾਂ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਏਗਾ।
ਬਦਮਾਸ਼ੀ, ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਇੱਕ ਸਾਡੇ ਵੱਲੋਂ ਬਿਲਕੁਲ ਜੀ, ਬਿਲਕੁਲ ਪਛਾਣ ਅਸੀਂ ਕਰ ਲਾਂਗੇ ਸੀਸੀਟੀਵੀ ਦੀ ਫੁਟੇਜ।
ਪਛਾਣ ਹੋ ਸਕੀ ਕਿਸੇ ਦੀ ਅਜੇ? ਕੌਣ ਲੋਕ ਸੀ ਉਹ?
ਨਹੀਂ ਦੇਖੋ, ਇਹ ਕੌਣ ਲੋਕ ਤੇ ਆਪਾਂ ਕਹਿ ਨਹੀਂ ਸਕਦੇ, ਇਹ ਅਸੀਂ ਆਪਣੇ ਢੰਗ ਨਾਲ ਆਪਣੇ ਤਫਤੀਸ਼ ਕਰਕੇ ਉਹਨਾਂ ਦੀਆਂ ਜਿਹੜੀਆਂ ਸੀਸੀਟੀਵੀ ਦੇ ਵਿੱਚ ਆਏ, ਉਹਨਾਂ ਦੇ ਚਿਹਰੇ ਆਏ ਆ, ਉਹਨਾਂ ਨੂੰ ਡਿਵੈਲਪ ਕਰਕੇ ਉਹਨਾਂ ਨੂੰ ਕਰਕੇ ਅਸੀਂ ਉਹਨਾਂ ਦਾ ਪਤਾ ਕਰਾਂਗੇ।
ਕੀ ਕਾਰਨ ਕੀ ਰਿਹਾ ਕਰਨ ਦਾ, ਕੁਝ ਪਤਾ ਲੱਗਾ ਸਰ, ਦੱਸਿਆ?
ਇੰਨੀ ਗੁੰਡਾਗਰਦੀ ਕਰਨ ਦਾ।
ਨਹੀਂ, ਕਾਰਨ ਇਹਨਾਂ ਨੇ ਕੋਈ ਨਹੀਂ ਦੱਸਿਆ, ਪਰਿਵਾਰ ਨੇ ਕੋਈ ਕਾਰਨ ਨਹੀਂ ਦੱਸਿਆ ਵੀ ਸਾਡੀ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਰੰਜਿਸ਼ ਹੈ ਜਾਂ ਕੋਈ ਕਿਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਕੋਈ ਕਾਰਨ ਨਹੀਂ।
ਪਰਿਵਾਰ ਕਹਿ ਰਿਹਾ 10 ਮਿੰਟ ਪਹਿਲਾਂ ਅਸੀਂ ਇੰਟੀਮੇਸ਼ਨ ਦਿੱਤੀ ਹੈ ਕਿ ਇੱਥੋਂ 10 ਤੋਂ 15 ਮੁੰਡੇ ਜਿਹੜੇ ਮਾਸਕ ਪਾ ਕੇ ਘੁੰਮ ਰਹੇ ਨੇ।
ਮੈਂ ਮਿਲ ਕੇ ਗਿਆ ਪਰਿਵਾਰ ਨੂੰ, ਖੁਦ ਮਿਲ ਕੇ ਗਿਆ ਵਾਂ।
ਹਾਂਜੀ, ਉਹ ਕਹਿ ਰਹੇ ਅਸੀਂ ਕਿਹਾ ਵੀ ਹੈ ਥਾਣੇ ਕਿ ਪੁਲਿਸ ਭੇਜੀ ਜਾਵੇ।
ਜਦੋਂ ਇਹਨਾਂ ਨੇ ਦੱਸਿਆ ਵਾ, ਮੈਂ ਮਿਲ ਕੇ ਗਿਆ।
ਹਾਂਜੀ,
ਉਸ ਤੋਂ ਬਾਅਦ ਇਹਨਾਂ ਨੂੰ ਪਰਿਵਾਰ ਨੂੰ ਇੱਥੇ ਘਰ ਆਣ ਕੇ ਮਿਲ ਕੇ ਗਿਆ, ਇੱਥੇ ਦੁਕਾਨ ਤੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਜੀ ਉਹਦੇ ਬਿਆਨ ਜੋ ਉਹਦੀ MLR ਆ, ਜੋ ਉਹਦਾ ਬਿਆਨ ਹੋਊਗਾ, ਉਹਦੇ ਮੁਤਾਬਕ ਕਾਰਵਾਈ ਹੋਊਗੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਗੱਲ ਨਹੀਂ।
ਖੈਰ ਦੇਖਿਆ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਨਿੱਕੀਆਂ-ਮੋਟੀਆਂ ਗੱਲਾਂ ਦੇ ਉੱਤੇ ਲੋਕਾਂ ਦੇ ਵੱਲੋਂ ਇਸ ਕਦਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।